ਸਤਲੁਜ ਦੀ ਬੁੱਕਲ ਦੇ ਵਿੱਚ ਫਿਰਨੇ ਤੁਰਨ ਡਏ ਆ, ਸਤਲੁਜ ਦੀ ਬੁੱਕਲ ਦੇ ਵਿੱਚ, ਹਾਂਜੀ। ਤੇ ਯਾਰ ਇਦੂੰ ਪਾਰ ਆਹ ਜਿਹੜਾ ਤੁਸੀਂ ਪੁਲ ਵੇਖਦੇ ਪਏ ਜੇ ਨਾ, ਇਦੂੰ ਪਾਰ ਹੈਗਾ ਜੀ ਸਤਲੁਜ ਤੇ Bias, ਯਾਨੀ ਕਿ ਇੱਥੇ ਦੋ ਦਰਿਆ ਆਪਸ ਦੇ ਵਿੱਚ ਆ ਕੇ ਇਕਜੁੱਟ ਹੋ ਜਾਂਦੇ ਵਾ ਤੇ ਫਿਰ ਸਿਰਫ ਕੱਲਾ ਸਤਲੁਜ ਇਸ ਬ੍ਰਿਜ ਤੋਂ ਪਾਰ ਚੱਲ ਜਾਂਦਾ ਇੱਧਰ ਮੁੱਠਿਆਂ ਵਾਲਿਆਂ ਨੂੰ, ਪਾਕਿਸਤਾਨ ਵਾਲਿਆਂ ਨੂੰ। ਕਿਉਂਕਿ ਯਾਰ ਜਿਹੜਾ ਇਹ ਸਤਲੁਜ ਦਰਿਆ ਨਾ ਵੀ ਤਿੱਬਤ ਦੀ ਬਾਂਦ ਸਰੋਵਰ ਤੋਂ ਸ਼ੁਰੂ ਹੁੰਦਾ, ਵੀ ਜਿੱਥੋਂ ਇਹ ਪੈਦਾ ਹੁੰਦਾ ਵਾ, ਤੇ ਆਪਣੇ ਭਾਰਤ ਦੇ ਵਿੱਚ ਇਹਦੀ ਲੰਬਾਈ 1000 ਹੈਗੀ 50 ਤੇ ਪਾਕਿਸਤਾਨ ਦੇ ਵਿੱਚ ਹੈਗੀ 400, ਯਾਨੀ ਕਿ ਕੁੱਲ ਇਹ 1450 ਕਿਲੋਮੀਟਰ ਇਹਦੀ ਦੂਰੀ ਹੈਗੀ ਵਾ, ਵੀ ਮਤਲਬ ਕਿ ਲੰਮਾ ਹੈਗਾ ਵਾ। ਤੇ ਯਾਰ ਇਹ ਜਿਹੜਾ ਸਤਲੁਜ ਦਰਿਆ ਨਾ, ਇਹ ਜ਼ਿਆਦਾਤਰ ਸ਼ਹੀਦਾਂ ਦਾ ਦਰਿਆ ਹੋਇਆ ਵਾ। ਜਿਹੜੇ ਸ਼ਹੀਦ ਬੰਦੇ ਸੀਗੇ, ਸੂਰਮੇ ਦਲੇਰ ਸੀਗਾ, ਜਿਵੇਂ ਉਹਦੇ ਚੋਂ ਲਾ ਲਓ ਕਿ ਸ਼ਹੀਦ ਭਗਤ ਸਿੰਘ, ਸ਼ਹੀਦ ਆਜ਼ਮ, ਵੀ ਯਾਰ ਵੀ ਜਦੋਂ ਇਹ ਅੰਗਰੇਜ਼ਾਂ ਨੇ ਉਹਨੂੰ ਫਾਂਸੀ ਦਿੱਤੀ ਸੀਗੀ ਤੇ ਉਹਦੇ ਜਿਹੜੇ ਸਰੀਰ ਦੇ ਟੁਕੜੇ ਕੀਤੇ ਸੀਗੇ ਨਾ, ਵੀ ਉਹ ਜਿਹੜੇ ਟੁਕੜੇ ਇਸ ਸਤਲੁਜ ਦਰਿਆ ਦੇ ਕੰਢੇ ਤੇ ਹੀ ਸੱਟੇ ਸੀਗੇ, ਜਿਹੜਾ ਕਿ ਪਿੰਡ ਹੁਸੈਨੀ ਵਾਲਾ ਬਾਰਡਰ ਦੇ ਕੋਲ ਹੀ ਏ, ਵੀ ਜਿੱਥੇ ਅੱਜ ਕੱਲ੍ਹ ਪਰੇਡ ਹੁੰਦੀ ਵਾ ਤੇ ਸ਼ਹੀਦ ਭਗਤ ਸਿੰਘ ਦੀ ਸਮਾਧ ਵੀ ਉੱਥੇ ਬਣੀ ਵਾ। ਇਹਦੇ ਕੁੱਲ ਹੈਗੇ ਨੇ 32 ਦਰ, ਯਾਨੀ ਕਿ 32 ਗੇਟ ਨੇ। ਤੇ ਤੁਸੀਂ ਇਹ ਹਿਸਾਬ ਲਾ ਲਓ ਵੀ ਇਹ 32 ਇਹਦੇ ਗੇਟ ਨੇ, ਵੀ ਜਦੋਂ ਇੱਕੇ ਦਮ ਜੇ ਮੰਨ ਕੇ ਚੱਲੋ ਵੀ ਖੁੱਲ੍ਹਦੇ ਨੇ ਨਾ, ਵੀ ਇਹ ਨੌਬਤ ਕਦੇ ਨਾ ਆਵੇ। ਤੇ ਹੋ ਸਕਦਾ ਵੀ ਫਿਰੋਜ਼ਪੁਰ ਜ਼ਿਲ੍ਹਾ ਇਹ ਹੋ ਸਕਦਾ ਵੀ ਮੇਰੇ ਹਿਸਾਬ ਦੇ ਨਾਲ ਵੀ ਸਾਰਾ ਡੁੱਬ ਸਕਦਾ। ਠੀਕ ਆ। ਤੇ ਇਦੂੰ ਪਾਰ ਦੋ ਨਹਿਰਾਂ ਵੀ ਨਿਕਲਦੀਆਂ, ਜਿਹਨੂੰ ਕਿ ਆਪਾਂ ਰਾਜਸਥਾਨ ਫੀਡਰ ਤੇ ਪੰਜਾਬ ਫੀਡਰ ਕਹਿ ਦਿੰਦੇ, ਵੀ ਜਿਹੜੀ ਰਾਜਸਥਾਨ ਏ, ਰਾਜਸਥਾਨ ਫੀਡਰ ਏ, ਉਹ ਜੈਸਲਮੇਰ ਤੋਂ ਖਤਮ ਹੋ ਜਾਂਦੀ, ਤੇ ਜਿਹੜੀ ਪੰਜਾਬ ਫੀਡਰ ਏ, ਉਹ ਫਿਰ ਆਪਣੇ ਜਿਹੜੇ ਸਟੇਟ ਪੰਜਾਬ ਦੇ ਵਿੱਚ ਹੀ ਰਹਿ ਜਾਂਦੀ। ਵੀ ਇੰਨਾ ਆਪਾਂ ਪਾਣੀ ਫ੍ਰੀ ਦਿੰਦੇ ਪਏ, ਕਰੋੜਾਂ ਅਰਬਾਂ ਦਾ ਪਾਣੀ ਫ੍ਰੀ ਦਿੰਦੇ ਪਏ। ਤੇ ਤਾਂਹੀਓ ਤਾਂ ਸਿੱਧੂ ਮੂਸੇਵਾਲੇ ਨੇ ਗਾਣਾ ਲਿਖਿਆ ਸੀਗਾ ਵੀ SYL। SYL ਦਾ ਇਹੀ ਰੌਲਾ ਸੀਗਾ ਵੀ ਜਿਹੜਾ ਸੀਗਾ ਸਤਲੁਜ ਯਮੁਨਾ ਲਿੰਕ ਨਹਿਰ ਸੀਗੀ, ਯਾਨੀ ਕਿ ਦਰਿਆ ਸੀਗਾ ਜਿਹੜਾ ਸਤਲੁਜ, ਇਸ ਦਰਿਆ ਦਾ ਪਾਣੀ ਯਮੁਨਾ ਦੇ ਵਿੱਚ ਪਾਉਣਾ ਸੀਗਾ। ਵਿੱਚ ਜਿਹੜੇ ਹਰਿਆਣੇ ਦੇ ਵਿੱਚੋਂ ਨਹਿਰ ਨਿਕਲਣੀ ਸੀਗੀ ਨਾ, ਵੀ ਉਹਦਾ ਜਿਹੜਾ ਪਾਣੀ ਹਰਿਆਣੇ ਦੀ ਸਿੰਚਾਈ ਵਾਸਤੇ ਵਰਤਿਆ ਜਾਣਾ ਸੀਗਾ। ਤੇ ਤੁਸੀਂ ਹਿਸਾਬ ਲਾ ਲਓ ਫਿਰ ਆਪਣੇ ਕੋਲ ਤਾਂ ਅੱਗੇ ਇੰਨਾ ਪਾਣੀ ਘੱਟ ਰਹਿ ਗਿਆ, ਤੇ ਜੇ ਉਦੋਂ ਬਲਵਿੰਦਰ ਸਿੰਘ ਜਟਾਣਾ ਨਹਿਰਾਂ ਦੇ ਵਿੱਚ ਬੰਬ ਨਾ ਲਾਉਂਦੇ ਨਾ, ਤਾਂ ਅੱਜ ਹੋ ਸਕਦਾ ਸੀਗਾ ਵੀ ਉਹ ਇਹਦੇ ਜਿਵੇਂ ਰਾਜਸਥਾਨ ਨੂੰ ਪਾਣੀ ਜਾਂਦਾ ਪਿਆ ਨਾ, ਵੀ ਉਵੇਂ ਹੀ ਹਰਿਆਣੇ ਨੂੰ ਵੀ ਪਾਣੀ ਜਾਂਦਾ ਹੋਣਾ ਸੀਗਾ। ਤੇ ਬਾਕੀ ਆ ਤੁਸੀਂ ਵਿਊ ਵੇਖ ਲਓ ਵੀ ਯਾਰ, ਵੀ ਕਿੰਨਾ ਸ਼ਾਨਦਾਰ ਵਿਊ ਏ। ਇਹ ਦੇਸੀ ਬੋਟਿੰਗ ਆ, ਤੁਸੀਂ ਵੇਖ ਲਓ ਵੀ ਇੱਧਰ ਵੇਖੋ, ਆ ਬੇੜੀ ਦੇ ਮਲਾਹ, ਸ਼ਿਕਾਰੀ ਵੀ ਬੋਲਦੇ ਕਿਉਂਕਿ ਮੱਛੀਆਂ ਫੜਦੇ ਨੇ, ਵੀ ਆਪਾਂ ਸਤਲੁਜ ਦਰਿਆ ਦੇ ਵਿੱਚ ਆ। ਤੇ ਯਾਰ ਇੱਥੇ ਜਿਹੜਾ ਪਾਣੀ ਹੈ ਨਾ, ਬੜਾ ਡੂੰਘਾ ਪਾਣੀ, ਬੜਾ ਜ਼ਿਆਦਾ ਡੂੰਘਾ ਹੈ। ਇਹ ਇੱਥੇ ਤਾਂ 6-7 ਫੁੱਟ ਏ, ਤੇ ਉਹ ਜਿਹੜਾ ਪਿੱਛੇ ਉੱਥੇ ਕਿੰਨਾ ਫੁੱਟ ਏ? ਉੱਥੇ ਜ਼ਿਆਦਾ ਹੋਣਾ, 15-20 ਫੁੱਟ ਹੈਗਾ ਵਾ। ਹਾਂ, 15 ਹੈ?
30 ਫੁੱਟ, 40 ਫੁੱਟ।
ਹਾਂ, 30-40 ਫੁੱਟ। ਤੁਸੀਂ ਹਿਸਾਬ ਲਾ ਲਓ, 30-40 ਫੁੱਟ ਕਿੰਨਾ, ਪੰਜ ਸੱਤ ਮੰਜ਼ਲਾਂ।
ਤੇ और भैया, और कोई बताओ, क्या कोई बात शात ठीक है? हाँ।
मछली फड़ते हैं, शिकारी के साथ में घुमाते हैं सरदार जी के मुंडा के।
हाँ। हाँ।
सरदार देखो घूमता है शिकारी के साथ में।
हाँ।
वीडियो को लाइक करो।
हाँ, वीडियो को लाइक करो।
वीडियो अच्छा बनाओ।
हाँ, शेयर भी करो।
शेयर करो, घूमो।
ਹਾਂ।
करो।
ਤੇ ਬਾਕੀ ਤੁਸੀਂ ਆਹ ਨਜ਼ਾਰੇ ਵੇਖ ਲਓ ਯਾਰ ਵੀ ਕਿੰਨੇ ਵਧੀਆ ਨੇ ਨਜ਼ਾਰੇ। ਆਹ ਦੇਖੋ ਤੁਸੀਂ, ਵੇਖੋ ਵੀ ਸ਼ਾਮਾਂ ਪੈ ਗਈਆਂ, ਸੂਰਜ ਢਲ ਗਿਆ ਤੇ ਬਾਕੀ ਆ ਜਿਹੜੇ ਸਤਲੁਜ ਦਰਿਆ ਦਾ ਵਿਊ।
ਸਟਾਰਟ ਕਰਤੇ।
ਆ ਲਓ ਵੀਰੇ। ਤੁਸੀਂ ਵੀ ਪੀਣੀ ਸਰ?
ਨਹੀਂ।
ਨਹੀਂ? ਹੋਰ ਕਿੰਨਾ?
ਪਾ ਦੇ ਯਾਰ ਥੋੜ੍ਹੀ ਜਿਹੀ।
ਆਹ ਵੇ ਇੱਕ ਕੱਪ ਪਾਇਆ ਹੀ ਪਿਆ।
ਕੋਈ ਨਹੀਂ, ਥੋੜ੍ਹੀ ਪਾ ਦੇ। ਏਦਾਂ ਕਰੋ, ਉਹਨੂੰ ਪਾਣੀ 'ਚ ਤਾਰੋ ਮੇਰਾ ਵੀਰ।
ਵੈਸੇ ਹੀ ਮਾੜੀ ਬਣਾ ਲਈ।
ਆਹ ਬਣਾਈ ਸੀਗੀ, ਆਹ ਵੇਖੋ, ਵਾਹ ਯਾਰ, 10-15, 10 ਕੁ ਕੱਪ ਨਿਕਲ ਆਈ ਹੈ ਨਾ। ਹਾਂ, ਬਹੁਤ ਵਧੀਆ ਯਾਰ, ਆਹ ਸਤਲੁਜ ਦਰਿਆ ਦੀ ਬੁੱਕਲ ਦੇ ਵਿੱਚ ਫਿਰਨੇ, ਬੜਾ ਵਧੀਆ ਯਾਰ ਵਿਊ ਆਉਂਦਾ ਵੀ। ਆਹ ਵੇਖੋ ਸਾਹਮਣੇ ਜਿਹੜਾ ਆਹ ਬ੍ਰਿਜ ਹੋ ਗਿਆ ਬਾਈ ਇੱਧਰ ਯਾਰ ਆ ਵੀ ਇੱਥੇ ਸੰਗਮ ਹੁੰਦਾ, ਜਿਵੇਂ ਮੈਂ ਵੀਡੀਓ ਦੇ ਵਿੱਚ ਪਹਿਲਾਂ ਦੱਸਿਆ, ਸਤਲੁਜ ਦਾ ਤੇ Bias ਦੋਵੇਂ ਆਪਸ ਵਿੱਚ ਆ ਕੇ ਮਿਲਦੇ ਤੇ ਫਿਰ ਕੱਲਾ ਸਤਲੁਜ ਚੱਲ ਜਾਂਦਾ ਪਾਕਿਸਤਾਨ।
ਠੀਕ ਠਾਕ ਆ।
ਅੱਛਾ, ਕੀ ਕਰਨ ਆਏ ਬਾਈ ਇੱਥੇ ਤੁਸੀਂ?
ਮੱਛੀ ਫੜਨ ਆਏ ਭਾਈ।
ਅੱਛਾ, ਮੱਛੀ ਫੜਨ। ਤੇ ਫੜੀਚੀ ਕੋਈ ਕਿ ਨਹੀਂ?
ਅਜੇ ਲੱਗੇ ਆ ਭਾਈ ਕੰਮ ਕਰਨ।
ਅੱਛਾ, ਫੜਨ। ਤੇ ਆਹ ਜਿਹੜਾ ਜਾਲ ਹੈ ਕਿ ਜਾਲੀ ਏ?
ਜਾਲੀ ਏ, ਮੱਛਰਦਾਨੀ।
ਅੱਛਾ, ਮੱਛਰਦਾਨੀ। ਤੇ ਇਹਦੇ ਵਿੱਚ ਛੋਟੀ ਮੱਛੀ ਆਵੇਗੀ ਫਿਰ? ਪੂੰਗੇ। ਅੱਛਾ, ਪੂੰਗੇ ਫੜਨ ਲੱਗੇ ਤੁਸੀਂ। ਠੀਕ ਹੈ, ਸੋਹਣਿਆ ਇੱਕ ਗੱਡੀ। ਆਹ ਵੇਖੋ ਵੀ ਤਿੰਨ ਗੱਡੀਆਂ ਨੇ। ਤੇ ਆਹ ਜਿਹੜੇ ਕੈਨ ਰੱਖੇ ਨਾ ਵੀ ਇਹਨਾਂ ਦੇ ਵਿੱਚ ਫਿਰ ਜਿਹੜੇ ਪੂੰਗੇ ਆਉਣਗੇ ਉਹ ਇਹਨਾਂ 'ਚ ਪਾ ਲੈਣਗੇ। ਤੇ ਉਹ ਵੇਖੋ ਤੁਸੀਂ ਵੀ ਐਂ ਫੇਰ ਕੇ ਹੀ ਇਹਨਾਂ ਲੈ ਜਾਣੇ, ਵੇਖ ਵੀ ਕਿੰਨੀ ਕੁ ਆਉਂਦੀ। ਤੇ ਵਲੌਗ ਐਵੇਂ ਕੰਟੀਨਿਊ ਵਲੌਗ ਨਾਲ ਬਣੇ ਰਿਹਾ ਜੇ। ਤੇ ਬਾਕੀ ਇੱਧਰ ਵੇਖੋ ਵੀ ਖਰਮਸਤੀ ਬੜੇ ਕਰਦੇ। ਇਹ ਆਹ ਵੇਖੋ, ਆਹ ਬਾਈ ਨੇ ਚੱਕ ਕੇ ਨਾਰੀਅਲ ਮਾਰਿਆ ਗੁੰਗ।
ਉਹ ਪਾਲਾ, ਉਹ ਲੱਕ ਪਾਲਾ ਪਿਓਆ।
ਤੇ ਵੇਖਣੇ ਕਿੰਨੀ ਕੁ ਆਉਂਦੀ ਫਿਰ ਮੱਛੀ। ਪਤਾ ਜੇ ਜਾ, ਹਾਂ। कैसे? क्या बोला? हाँ, चाय कि ਪੈਗ?
ਪੈਗ।
ਅੱਛਾ, ਪੈਗ ਨਹੀਂ, ਪੈਗ ਵਾਲਾ ਬੰਦਾ ਨਹੀਂ ਹੈਗਾ ਮੈਂ। ਜੇ ਹੁੰਦਾ ਤਾਂ ਕੋਈ ਨਹੀਂ ਲਵਾ ਦੇਣਾ ਸੀਗਾ, ਪਰ ਚਾਹ ਤੇ ਫੇਰ ਕਿਸੇ ਦਿਨ ਸਹੀ। ਆਪਣੇ ਪੰਜਾਬ ਦੇ ਵਿੱਚ ਅਕਾਲੀਆਂ ਦੀ ਸਰਕਾਰ ਸੀ ਨਾ ਵੀ, ਉਦੋਂ ਇਸ ਜਗ੍ਹਾ ਤੇ ਪਾਣੀ ਵਾਲੀਆਂ ਬੱਸਾਂ ਚਲਾਈਆਂ ਗਈਆਂ ਸੀਗੀਆਂ। ਆਹ ਜਿਹੜਾ ਤੁਸੀਂ ਪੁਲ ਵੇਖਦੇ ਵੇ, ਪੁਲ ਤੋਂ ਪਾਰ ਇੱਕ ਹੈਗੀ ਵਾ, ਬਹੁਤ ਵਧੀਆ ਇੱਥੇ ਨਾ ਇੱਕ ਵਧੀਆ ਵਿਊ ਆਉਂਦਾ ਵਾ ਵੀ ਉੱਥੇ ਨਿਰਾ ਪਾਣੀ ਪਾਣੀ ਦਿਸਦਾ ਵੀ ਦੂਰ ਦੂਰ ਤੱਕ।
ਬਾਦਲ ਨੇ ਪਾਣੀ ਵਾਲੀਆਂ ਬੱਸਾਂ ਚਲਾਈਆਂ ਸੀਗੀਆਂ, ਸਿਰਫ ਇੱਕ ਦਿਨ, ਇੱਕ ਦਿਨ ਚੱਲੀਆਂ ਸੀਗੀਆਂ, ਉਦੋਂ ਬਾਅਦ ਵਿੱਚ ਫਲੋਪ ਹੋ ਗਈਆਂ ਸੀਗੀਆਂ। ਤੇ ਇਸ ਜਗ੍ਹਾ ਤੇ ਹੀ ਮਗਰਮੱਛ ਆਇਆ ਸੀਗਾ ਵੀ ਜਦੋਂ ਪਿਛਲੇ ਸਾਲ 23 ਚ ਸ਼ਾਇਦ, 22 ਜਾਂ 23 ਦੇ ਵਿੱਚ ਤੇ ਇੱਥੇ ਜਦੋਂ ਹੜ੍ਹ ਆਏ ਸੀਗੇ ਤੇ ਉਦੋਂ ਮਗਰਮੱਛ ਵੀ ਇਸ ਜਗ੍ਹਾ ਤੇ ਆਇਆ ਸੀਗਾ, ਵੇਖਿਆ ਗਿਆ ਸੀਗਾ। ਵੈਸੇ ਤਾਂ ਕਿਉਂਕਿ 9 ਵਜੇ ਤੋਂ ਬਾਅਦ ਜਿਹੜੇ ਆ ਵੇਖੋ ਤੁਸੀਂ ਵੀ ਆ ਜਿਹੜੇ ਸ਼ਿਕਾਰੀ ਬੰਦੇ ਨੇ ਤੇ ਸ਼ਿਕਾਰ ਕਰਦੇ ਨੇ, ਗਾਂਹ ਮੱਛੀਆਂ ਮੁੱਛੀਆਂ ਫੜ ਕੇ ਵੇਚਦੇ ਨੇ, ਸਿਰਫ ਉੱਥੇ ਇੱਥੇ ਉਹੀ ਹੀ ਰੁਕਦੇ ਨੇ। ਤੇ ਜੰਗ ਦੇ ਮਾਹੌਲ ਕਰਕੇ ਵੀ ਇੱਥੇ ਮਿਲਟਰੀ ਲਾ ਦਿੱਤੀ ਇਸ ਡੈਮ ਦੇ ਉੱਤੇ, ਕਿਉਂਕਿ ਦਰਅਸਲ ਵੀ ਜਦੋਂ ਐਵੇਂ ਦਾ ਮਾਹੌਲ ਹੁੰਦਾ ਨਾ ਵੀ ਖਾਸ ਕਰਕੇ ਐਵੇਂ ਦੀਆਂ ਜਗ੍ਹਾ ਨੂੰ ਸੇਫ ਰੱਖਣਾ ਹੁੰਦਾ, ਤੇ ਇਸ ਕਰਕੇ ਵੀ ਇੱਥੇ ਉਹਨਾਂ ਮਿਲਟਰੀ ਲਾ ਦਿੱਤੀ। ਤੇ ਫੇਰ ਨਾ ਹੋਵੇ ਵੀ ਆਪਾਂ ਨੂੰ ਫੜ ਫੂੜ ਕੇ ਐਵੇਂ ਪੁੱਛਣ ਦੱਸਣਗੇ ਵੀ ਤੁਹਾਨੂੰ ਪਤਾ ਹੁੰਦਾ ਫੌਜੀਆਂ ਦੇ ਮੂਡ ਦਾ, ਮੂਡੀ ਬੰਦੇ ਹੁੰਦੇ ਹਨਾ। ਤੇ ਇਸ ਕਰਕੇ ਆਪਾਂ ਪਹਿਲਾਂ ਪਹਿਲਾਂ ਹੀ ਨਿਕਲ ਜਾਣਾ। ਵੈਸੇ ਵੀ ਹਨੇਰਾ ਹੋ ਗਿਆ ਵਾ ਤੇ ਇਸ ਕਰਕੇ ਆਪਾਂ ਨੂੰ ਜਾਣਾ ਹੀ ਪੈਣਾ ਹਨਾ। ਤੇ ਬਾਕੀ ਵਲੌਗ ਤੁਹਾਨੂੰ ਕਿਵੇਂ ਦਾ ਲੱਗਾ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ।